ਇੱਕ ਰਾਜੇ ਫੌਜਾਂ ਚਾੜ੍ਹਤੀਆਂ ਤੇ ਹਰਮੰਦਰ ਵਿੱਚ ਵਾੜਤੀਆਂ। ਅਨਮੋਲ ਖਜ਼ਾਨੇ ਲੁੱਟੇ ਗਏ, ਇਹਨਾਂ ਪਾਵਨ ਬੀੜਾਂ ਸਾੜਤੀਆਂ। ਟੈਂਕਾਂ ਤੋਪਾਂ ਨਾਲ ਢਾਹ ਸੁੱਟਿਆ, ਪਿਆ ਤਖ਼ਤ ਅਕਾਲ ਬੁਲਾਉਂਦਾ ਏ। ਇਹ ਜਿੰਨਾ ਆਖਣ ਭੁੱਲਣ ਨੂੰ, ਸਾਨੂੰ ਓਨਾ ਹੀ ਚੇਤੇ ਆਉਂਦਾ ਏ। ਕੁਰਸੀ ਲਈ ਵਿਕ ਪ੍ਰਧਾਨ ਗਏ, ਕੁਰਸੀ ਲਈ ਵਿਕ ਪ੍ਰਧਾਨ ਗਏ, ਵੈਰੀ ਨਾਲ ਰਲ ਖੇਹ ਖਾਣ ਗਏ। ਕਈ ਨਿਕਲੇ ਹੱਥ ਖੜ੍ਹੇ ਕਰਕੇ, ਬਲਦੇ ਉੱਤੇ ਘਿਓ ਪਾਣ ਗਏ। ਜਿਨ੍ਹਾਂ ਆਪ ਬੁਲਾਇਆ ਦੁਸ਼ਮਣ ਨੂੰ, ਉਹੀ ਫਿਰ ਸਰਕਾਰ ਚਲਾਉਂਦਾ ਏ। ਇਹ ਜਿੰਨਾ ਆਖਣ ਭੁੱਲਣ ਨੂੰ, ਸਾਨੂੰ ਓਨਾ ਹੀ ਚੇਤੇ ਆਉਂਦਾ ਏ। ਲੱਖ ਚੜ੍ਹੀਆਂ ਫੌਜਾਂ 200 ਤੇ, ਸਨ ਟੈਂਕ ਤੇ ਤੋਪਾਂ 200 ਤੇ, ਤਨਖਾਹਾਂ ਵਾਲੇ ਲੱਖਾਂ ਵਿੱਚ, ਬਸ ਮਰਨ ਦਾ ਜਜ਼ਬਾ 200 ਤੇ। ਜਦ ਪਹਿਲੀ ਪਲਟਨ ਅੰਦਰ ਗਈ, ਸਭ ਮਾਰ ਜੈਕਾਰੇ ਲਾਉਂਦਾ ਏ। ਇਹ ਜਿੰਨਾ ਆਖੇ ਭੁੱਲਣ ਨੂੰ, ਸਾਨੂੰ ਓਨਾ ਹੀ ਚੇਤੇ ਆਉਂਦਾ ਏ। ਸਭ ਯਾਤਰੀ ਬੰਨ੍ਹ ਬਿਠਾਏ ਸੀ, ਗਰਮੀ ਸੀ, ਸਭ ਤਰਹਾਏ ਸੀ। ਕਈ ਬੱਚੇ ਬੁੱਢੇ ਮੰਗਦੇ ਸੀ, ਜਦ ਪਾਣੀ ਮਾਰ ਮੁਕਾਏ ਸੀ। ਰਾਮੂਵਾਲੀਆ ਸਾਡੇ ਮੁੰਡਿਆਂ ਨੂੰ ਪਹਿਚਾਣ ਕੇ ਕਤਲ ਕਰਾਉਂਦਾ ਏ। ਉਹ ਜਿੰਨਾ ਆਖਣ ਭੁੱਲਣ ਨੂੰ, ਸਾਨੂੰ ਓਨਾ ਹੀ ਚੇਤੇ ਆਉਂਦਾ ਏ। ਜਿਹੜੇ ਹਮਦਰਦੀ ਅੱਜ ਦਿੰਦੇ ਆ, ਇਹਨਾਂ ਚੋਂ ਹੀ ਇਹ ਦਰਿੰਦੇ ਆ। ਜਿਹੜੇ ਹਮਦਰਦੀ ਅੱਜ ਦਿੰਦੇ ਆ, ਉਹਨਾਂ ਚੋਂ ਹੀ ਇਹ ਦਰਿੰਦੇ ਆ। ਜਦ ਸਾਡਾ ਸਭ ਕੁਝ ਢਾਇਆ ਸੀ, ਇਹਨਾਂ ਨੇ ਲੱਡੂ ਵੰਡੇ ਆ। ਅੱਜ ਵੰਡ ਕੇ ਕੁੱਟਣਾ ਸਿੱਖਾਂ ਨੂੰ, ਸਿੱਖ ਨੂੰ ਢਾਹ ਪਿਆ ਲਾਉਂਦਾ ਏ। ਇਹ ਜਿੰਨਾ ਆਖਣ ਭੁੱਲਣ ਨੂੰ, ਸਾਨੂੰ ਓਨਾ ਹੀ ਚੇਤੇ ਆਉਂਦਾ ਏ, ਸਾਨੂੰ ਓਨਾ ਹੀ ਚੇਤੇ ਆਉਂਦਾ ਏ। ਜੂਨ 84 ਨੂੰ ਸ਼ਰਧਾਂਜਲੀ ਰੂਪ 'ਚ ਸਵੀਕਾਰ ਕਰੋ। Thank you. ਸਤਿ ਸ਼੍ਰੀ ਅਕਾਲ।